ਕੀ ਨਾਂ ਪ੍ਰਧਾਨ ਜੀ ਤੁਹਾਡਾ?
ਮੇਰਾ ਨਾਂ ਜੀ ਸਾਹਿਬ ਸਿੰਘ ਸਭਰਾ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਦਾ ਕਿਸਾਨ ਆਗੂ ਹਾਂ ਜੀ।
ਤੇ ਕਾਰਨ ਕੀ ਹੈ ਜਿਹੜਾ ਤੁਸੀਂ ਪੁਤਲਾ ਵੀ ਸਾੜਿਆ ਤੇ ਨਾਅਰੇਬਾਜ਼ੀ ਕਰਨ ਦੇ ਡਿਪਟੀ ਕਮਿਸ਼ਨਰ ਦੀ, ਕੀ ਗੱਲ ਹੈ?
ਇਹ ਜੀ ਵੇਖੋ, ਕਿੰਨੇ ਚਿਰ ਦੀ ਪਰਚੇਜ ਹੋਈ ਆ ਤੇ ਜਿਹੜਾ ਮਾਲ ਆ ਮੰਡੀਆਂ ਦੇ ਵਿੱਚ ਰੋਲ ਲਿਆ। ਇਹ ਸਰਕਾਰ ਦੀ ਨਲਾਇਕੀ ਆ ਤੇ ਡੀਸੀ tarn taran ਨੇ ਅੱਖਾਂ ਮੀਟੀਆਂ, ਉਹਨਾਂ ਨੂੰ ਮਾਲ ਦਾ ਪਤਾ ਨਹੀਂ ਵੀ ਆਹ ਮਾਲ ਇੰਨਾ ਵਾ, ਇਹਨੂੰ ਚੁੱਕਣਾ। ਇਹਦੀ ਵੇਖੋ, ਜਿਹੜਾ ਟੈਂਡਰ ਹੋਲਡਰ ਆ, ਇੱਕ ਗੱਡੀ ਨਹੀਂ ਘਲਾਈ ਉਹਨੇ। ਮਾਲ ਆੜ੍ਹਤੀਆਂ ਆਪ ਤੇ ਆਪ ਢੋਇਆ ਜਿੰਨਾ ਢੋਇਆ। ਅੱਜ ਟੈਂਡਰ ਹੋਲਡਰ ਜਿਹੜਾ ਵਾ ਆਂਦਾ ਜੇ ਮੈਂ ਗੱਡੀਆਂ ਘੱਲ ਲਈਆਂ ਤਾਂ 35 ਰੁਪਈਏ ਰੇਟ ਜਿਹੜਾ ਦੇਣਾ ਪਊ ਗੱਡੀਆਂ ਨੂੰ। ਤੇ ਲੇਬਰ ਆਖਣ ਡਈ ਆ 2.5 ਦੇ 5 ਰੁਪਈਏ ਤੇ 1000 ਰੁਪਈਆ ਵੱਖਰਾ ਲੈਣਾ ਗੱਡੀ ਇੱਕ ਦਾ। 2.5 ਰੁਪਈਏ ਤੋੜੇ ਦੇ ਦਿੰਦੇ ਅੱਗੇ, ਆਂਦੇ 5 ਰੁਪਈਏ ਤੋੜੇ ਦੇ ਲੈਣੇ ਤੇ ਗੱਡੀ ਦੇ ਪੈਸੇ ਵੱਖਰੇ ਲੈਣੇ ਲਵਾਈ ਉੱਤੇ। ਆਈਟਮ ਲੈਂਦਾ ਆ। ਹੁਣ ਦੱਸੋ ਇਹਦਾ ਖਰਚਾ ਕਿਹਨੂੰ ਪਊ ਤੇ ਆੜ੍ਹਤੀਏ 40 ਰੁਪਈਏ ਕਮਿਸ਼ਨ ਵਾਲਾ ਆੜ੍ਹਤੀਆ ਕਿੱਥੋਂ ਭਰੂ?
20 ਰੁਪਏ ਦੇਣੇ ਟੈਂਡਰ ਨੇ ਸਰਕਾਰੀ।
ਸਿਰਫ ਸਰਕਾਰੀ ਟੈਂਡਰ ਨੇ 20 ਰੁਪਈਏ ਟੈਂਡਰ ਹੋਲਡਰ ਨੇ ਦੇਣੇ ਕੀਤੇ ਤੇ ਗੱਡੀ ਇੱਕ ਦੀ। ਜਿਹੜੀ ਇਹ ਪੰਜਾਬ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਸੀ, ਇਹਦੇ ਦਾਅਵੇ ਖੋਖਲ ਆ। ਕੱਲ ਸਭਰਾਵਾਂ ਦੇ ਵਿੱਚ ਡਿਬੇਟ ਹੋਈ ਆ, ਸਵਾਦ ਤੇ ਤਾਂ ਮੰਡੀ 'ਚ ਲਿਆ ਕੇ ਕਰਦੇ, ਇੱਥੇ ਮੰਡੀ ਦੇ ਵਿੱਚ ਡਿਬੇਟ ਲਿਆ ਕੇ ਕਰਨ। ਬਿਲਕੁਲ ਇਹ ਗਲਤ ਕੰਮ ਆ। ਸਹੀ ਨੂੰ ਸਹੀ ਆਖਣ। ਅਸੀਂ ਰੋਣ ਦਾ ਕਿਤੇ ਬੰਨ ਤੇ ਪੱਥਰ ਦੀ ਮਿੱਟੀ ਨਹੀਂ। ਕੱਖ ਨਹੀਂ, ਚਾਰ ਚੁਫੇਰੇ ਸਾਡੀ ਲਤਾੜ ਹੋਣ ਡਈ ਆ। ਜ਼ਿਮੀਂਦਾਰ ਪੈਰੋਂ ਪੈਰ ਥੱਲੇ ਚਲੇ ਗਿਆ। ਜਦੋਂ ਜ਼ਿਮੀਂਦਾਰ ਖਤਮ ਹੋ ਗਿਆ, ਆੜ੍ਹਤੀਆ ਵਰਗ ਖਤਮ ਹੋ ਗਿਆ, ਮਜ਼ਦੂਰ ਖਤਮ ਹੋ ਗਿਆ।
ਮੰਗ ਕੀ ਹੈ ਜੀ ਹੁਣ ਤੱਕ?
ਮੰਗ ਸਾਡੀ ਇਹਨੂੰ ਕਣਕ ਨੂੰ ਚੁੱਕਿਆ ਜਾਵੇ। ਇਹ ਟੈਂਡਰ ਹੋਲਡਰ ਨੂੰ ਟੈਂਡਰ ਲਿਆ ਵਾ, ਆਪਦੇ ਉਹ ਗੱਡੀਆਂ ਲਿਆਵੇ ਤਾਂ ਕਣਕ ਭਰ ਕੇ ਲੈ ਜੇ। ਜੇ ਇਹਦੀ ਕਣਕ ਦੀ ਕੋਈ ਖਰਾਬੀ ਆਉਂਦੀ, ਕਣਕ 'ਚ ਕੋਈ ਮੀਂਹ ਨਾਲ ਖਰਾਬ ਹੁੰਦੀ ਆ, ਬਿਲਕੁਲ ਸਾਡਾ ਆੜ੍ਹਤੀਆ ਨਾ ਘਾਟ ਕਰ ਭਰੂਗਾ, ਨਾ ਖਰਾਬ ਕਣਕ ਭਰੂਗਾ, ਨਾ ਇਹਦੀ ਕੋਈ ਜਿਹੜਾ ਇਸ ਟਾਈਮ ਸੁੱਕ ਗਈ ਆ ਕਣਕ, ਇੰਨੀ ਜ਼ਿਆਦਾ ਸੁੱਕ ਗਈ ਆ, ਜਿਹੜੀ ਇੰਨੀ ਘਾਟ ਚੋਰੀ ਹੋ ਗਈ ਆ ਕੋ ਕਣਕ ਵਿੱਚੋਂ। ਇਹ ਜਿਹੜੀ ਸਾਰੀ ਟੈਂਡਰ ਹੋਲਡਰ ਜਾਣੇ, ਇੰਸਪੈਕਟਰ ਜਾਣੇ ਤੇ ਡੀਸੀ tarn taran ਜਾਣੇ, ਸਰਕਾਰ ਜਾਣੇ, ਸਾਡਾ ਇਹਦੇ ਵਿੱਚ ਕੋਈ ਕਿਸੇ ਆੜ੍ਹਤੀ ਦਾ ਰੋਲ ਨਹੀਂ, ਨਾ ਕਿਸੇ ਨੇ ਦੇਣਾ। ਆਪਦੀਆਂ ਗੱਡੀਆਂ ਲਿਆ ਕੇ ਇਹਨਾਂ ਨੂੰ ਭਰ ਕੇ ਖੜਨ। ਇੱਕ ਦੋ ਦਿਨ ਚ ਕਿਸਾਨ ਸੰਘਰਸ਼ ਕਮੇਟੀ ਅੱਜ ਸ਼ਾਮ ਨੂੰ ਮੀਟਿੰਗ ਕਰੂਗੀ ਤੇ ਜਿਹੜਾ ਅਗਲਾ ਐਲਾਨ ਆ ਬਿਲਕੁਲ ਸਖਤ ਜਿਹੜਾ ਕਰੂਗੀ। ਅਸੀਂ ਜਿਹੜਾ ਇਹਨਾਂ ਨਾਲ ਢਿੱਲ ਨਹੀਂ ਵਰਤੀ ਜਾਊਗੀ ਜੇ ਕਣਕ ਨਾ ਚੁੱਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਤੁਹਾਡਾ?
ਜਗਜੀਤ ਸਿੰਘ, ਪਿੰਡ ਸਭਰਾ ਤੋਂ, ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਪੰਜਾਬ ਦਾ ਆਪਣਾ ਮੈਂਬਰ ਆ ਜੀ।
ਇੱਕ ਵੇਖਿਆ ਜਾ ਰਿਹਾ ਮੰਡੀ 'ਚ ਲੇਬਰ ਵੀ ਬਹੁਤ ਜ਼ਿਆਦਾ ਬੈਠੀ ਹੋਈ ਹੈ ਜੋ ਕਲਪਨ ਡਈ ਹੈ, ਕੀ ਮਾਮਲਾ ਕੀ ਹੈ ਸਾਰਾ ਜੀ?
ਵੇਖੋ ਜੀ, ਵਿਚਾਰਿਆਂ ਨੂੰ 2-2 ਮਹੀਨੇ ਹੋ ਗਏ ਇੱਥੇ ਆਣ ਕੇ ਬੈਠਿਆਂ ਨੂੰ। ਬਾਹਰਲੇ ਆਪਣੇ ਸੂਬਿਆਂ ਤੋਂ ਆਏ ਆ, ਬਿਹਾਰ ਤੋਂ, ਯੂਪੀ ਤੋਂ ਆਣ ਕੇ ਇੱਥੇ ਆਪਦੀ ਕਮਾਈ ਕਰਨ ਵਾਸਤੇ ਆਏ ਸੀ। ਤੇ ਕਣਕ ਦਾ ਸੀਜ਼ਨ ਜਿੱਦਾਂ ਵੇਖਿਆ ਵੀ ਬਹੁਤ ਛੋਟਾ ਹੁੰਦਾ, ਜਿੱਦਾਂ ਝੋਨੇ ਦਾ ਸੀਜ਼ਨ ਲੰਮਾ ਹੁੰਦਾ ਤੇ ਕਣਕ ਦਾ ਸੀਜ਼ਨ ਛੋਟਾ ਹੁੰਦਾ ਵਾ। ਇਹ ਸਰਕਾਰਾਂ ਦੀਆਂ ਨਲਾਇਕੀਆਂ ਕਾਰਨ ਜਿਹੜਾ ਸੀਜ਼ਨ ਐਤਕੀ ਲੰਮਾ ਹੋ ਗਿਆ। ਵਿਚਾਰੇ ਜਿਹੜੇ ਆ ਭੁੱਖੇ ਤਾਂ ਇੱਥੇ ਬੈਠੇ ਆ, ਕਿਉਂਕਿ ਕਿਸੇ ਨੂੰ ਆਮਦਨ ਹੋਵੇ ਉਹ ਇੱਥੇ ਬਵੇ।
ਜਿਹੜਾ ਬਿਨਾਂ ਆਮਦਨ ਤੋਂ ਬੰਦਾ ਬਹੂਗਾ ਇੱਥੇ, ਨਾਲੇ ਰਾਖੀ ਕਰੂਗਾ। ਵੇਖੋ, ਚੋਰਾਂ ਨੇ ਇੰਨੀ ਚੋਰੀ ਕੀਤੀ ਆ ਵੀ ਜਿੰਨੇ ਆੜ੍ਹਤੀ ਦੀਆਂ ਬੋਰੀਆਂ ਚੁੱਕ ਚੁੱਕ ਕੇ ਲਿਜਾ ਕੇ, ਉਹ ਵੀ ਘਾਟ ਆੜ੍ਹਤੀਆਂ ਨੂੰ ਪੈਣੀ ਆ ਤੇ ਨਾਲ ਪੱਲੇਦਾਰਾਂ ਨੂੰ ਪੈਣੀ ਆ। ਉਲਟਾ ਇਹ ਜਿਹੜਾ ਹੁਣ ਜਿਹੜੇ ਅੰਬਾਰ ਲੱਗੇ ਪਏ ਬੋਰੀਆਂ ਤੁਸੀਂ ਵੇਖ ਰਹੇ ਮੰਡੀ ਦੇ ਵਿੱਚ, ਇਹ ਜਿਹੜਾ ਵਾ ਇਹ ਸਰਕਾਰ ਚੁੱਕ ਨਹੀਂ ਰਹੀ। ਸਰਕਾਰ ਜਦੋਂ ਪਹਿਲੋਂ ਦਮਗਜੇ ਮਾਰਦੀ ਆ ਵੀ ਅਸੀਂ ਇੱਕ ਇੱਕ ਦਾਣਾ ਕਿਸਾਨਾਂ ਦਾ ਚੁੱਕਾਂਗੇ ਤੇ ਕਿਸੇ ਕਿਸਮ ਦੀ ਮੁਸ਼ਕਲ ਨਹੀਂ ਆਉਣ ਦੇਵਾਂਗੇ। ਹੁਣ ਜਿਹੜਾ 25 ਰੁਪਏ ਜਿਹੜਾ ਇਹਨਾਂ ਕਿਰਾਇਆ ਕੀਤਾ ਆ, ਉਹ ਵੀ ਆੜ੍ਹਤੀਆਂ ਨੂੰ ਪਾ ਰਹੇ ਆ। 2.5 ਰੁਪਏ ਜਿਹੜਾ ਲੇਬਰ ਬੋਰੀ ਲਾਹੁੰਦੀ ਆ, ਉਹ 2.5 ਤੋਂ 5 ਰੁਪਏ ਕਰਕੇ ਉਹ ਵੀ ਦੁੱਗਣਾ ਕਰ ਰਹੀ ਆ। 1000 ਰੁਪਈਆ ਜਿਹੜਾ ਵਾ ਗੱਡੀ ਦਾ ਡਬਲ ਖਰਚਾ ਜਿਹੜਾ ਵਾ ਡਾਲਾ, ਉਹ ਵੀ ਆੜ੍ਹਤੀਆਂ ਨੂੰ ਪਾ ਰਹੀ ਆ। ਜਿਹੜਾ ਜਾਣੀ ਕਿ 35 ਤੋਂ 40 ਰੁਪਏ ਆੜ੍ਹਤੀਆਂ ਨੂੰ ਜਿਹੜਾ ਨਜਾਇਜ਼ ਖਰਚਾ ਲੱਗ ਰਿਹਾ ਵਾ, ਇਹ ਕਿੱਥੋਂ ਵਿਚਾਰੇ ਭਰਨਗੇ? ਇਹ ਆਪਦੇ ਕੋਲੋਂ ਦੇ ਕੇ ਤੇ ਫਿਰ ਇਹ ਕੀ ਕਰਨਗੇ?
ਹੁਣ ਕੀ ਮੰਗ ਕੀ ਹੈ?
ਫਿਰ ਜੱਟਾਂ ਤੇ ਪਾਉਣਗੇ ਨਾ ਉਹ ਖਰਚਾ। ਤੇ ਜੱਟ ਵੀ ਜਿਹੜੇ ਉਹ ਕੀ ਕਰਨਗੇ?
ਮੰਗ ਕੀ ਹੈ ਜੀ ਹੁਣ ਤੁਹਾਡੀ?
ਜੱਟ ਤਾਂ ਅੱਗੇ ਮਰੇ ਪਏ, ਪਾਣੀ ਦੇ ਮਾਰਾਂ ਨਾਲ ਮਰੇ ਪਏ ਆ। ਮਸਾਂ ਕਣਕ ਸਾਲ ਬਾਅਦ ਆਈ ਕਿਸਾਨਾਂ ਦੀ, ਉਹ ਵੀ ਇਹਨਾਂ ਐਤਕੀਂ ਰੋਲਤੀ ਆ। ਤੇ ਸਾਡੀ ਮੰਗ ਇਹੋ ਹੀ ਆ ਸਰਕਾਰ ਅਗਾੜੀ ਵੀ ਜਲਦੀ ਤੋਂ ਜਲਦੀ ਜਿਹੜੀਆਂ ਇਹ ਬੋਰੀਆਂ ਜਿਹੜੀਆਂ ਵਾ ਇਹ ਆੜ੍ਹਤੀਆਂ ਦੀਆਂ, ਇਹ ਚੁੱਕੀਆਂ ਜਾਣ ਮੰਡੀ ਦੇ ਵਿੱਚੋਂ, ਨਹੀਂ ਤੇ ਵੱਡਾ ਐਕਸ਼ਨ ਲੈ ਕੇ ਜਿਹੜੀ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਅਗਲਾ ਐਲਾਨ ਕਰੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ?
ਮੇਰਾ ਨਾਂ ਜੀ ਸਤਨਾਮ ਸਿੰਘ ਸਭਰਾ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਸਿਪਾਹੀ ਹਾਂ ਜੀ।
ਕੀ ਮਸਲਾ ਕੀ ਹੈ ਜਿਹੜੀ ਨਾਅਰੇਬਾਜ਼ੀ ਕਰਨ ਦਾ?
ਮਸਲਾ ਜੀ ਇਹ ਆ ਵੀ ਸਾਡੇ ਪਿੰਡ ਦੇ ਵਿੱਚ ਜਿਹੜੀ ਕਣਕ ਦੇ ਲਈ ਮੰਡੀ ਹੈ ਨਾ, ਇਹਦੇ ਵਿੱਚ 25-30 ਹਜ਼ਾਰ ਤੋਂ ਜ਼ਿਆਦਾ ਜਿਹੜਾ ਤੋੜਾ ਕਣਕ ਦਾ ਪਿਆ ਵਾ, 50-60 ਹਜ਼ਾਰ ਤਕਰੀਬਨ ਮੰਨ ਕੇ ਚੱਲੋ ਤੁਸੀਂ, ਕਿਉਂਕਿ ਸਰਕਾਰ ਦੇ ਕੰਨ ਤੇ ਕੋਈ ਜੂੰ ਨਹੀਂ ਸਰਕਣ ਡਈ, ਨਾ ਕੋਈ ਡੀਸੀ ਇਹਦੇ ਲਈ ਧਿਆਨ ਦੇਣ ਦਿਆ ਵਾ। ਤੇ ਜੇ ਉਹ ਟੈਂਡਰ ਹੋਲਡਰ ਆ ਤੇ ਉਹ ਵੀ ਜਿਹੜਾ ਵਾ ਕਿਰਾਇਆ ਜਿਹੜਾ ਆੜ੍ਹਤੀਆਂ ਨੂੰ ਪਾਉਣ ਦਿਆ ਵਾ, 25 ਤੋਂ 30 ਰੁਪਏ ਇਹਨਾਂ ਕੋਲ ਮੰਗਣ ਦਿਆ। ਫਿਰ ਜਦੋਂ ਉੱਥੇ ਜਾ ਕੇ ਕਣਕ ਲਹਿੰਦੀ ਹੈ ਜਿਹੜੀ ਲੇਬਰ ਆ, ਉਹ ਜੋ ਤੋੜੇ ਦੇ ਪੈਸੇ ਵੱਖਰੇ ਮੰਗਦੀ ਹੈ ਤੇ 1000 1500 ਰੁਪਇਆ ਵੱਖਰਾ ਮੰਗੀ ਜਾਂਦੀ ਇਹਨਾਂ ਕੋਲ ਲਾਹੁਣ ਦਾ। ਇਸੇ ਤਰ੍ਹਾਂ ਹੀ ਅੱਗੇ ਜਿਹੜੀ ਇਹ ਲੇਬਰ ਨੇ ਸਾਡੀ ਸਿਰੋਂ ਮਿਲ ਦਾ ਬੇੜਾ ਗਰਕ ਕੀਤਾ ਤੇ ਲੇਬਰ ਨੇ ਹੀ ਇਹ ਸੋਮਾ ਦਾ ਬੇੜਾ ਗਰਕ ਕਰ ਦੇਣਾ। ਤੇ ਜੇ ਮੁੜ ਕੇ ਇਹੋ ਜਿਹੀਆਂ ਚੀਜ਼ਾਂ ਸੈਲੋਆਂ ਚਲ ਗਈਆਂ, ਚਾਹੇ ਹੋਰ ਕਿਸੇ ਡਾਕਟਰ ਚਲ ਗਈਆਂ, ਫਿਰ ਇਹਨਾਂ ਨੇ ਰੋਣਾ ਵਾ, ਇਹਨਾਂ ਰੋਟੀ ਤੋਂ ਵੀ ਆਤਰ ਹੋ ਜਾਣਾ ਵਾ। ਤੇ ਅਸੀਂ ਇਹੋ ਮੰਗ ਕਰਦੇ ਹਾਂ ਡੀਸੀ ਸਾਹਿਬ ਤੋਂ ਵੀ ਜਿੰਨਾ ਵੀ ਛੇਤੀ ਹੋ ਸਕੇ ਇਸ ਜਿਹੜੀ ਕਣਕ ਆ ਚੁੱਕੀ ਜਾਵੇ ਤੇ ਜਿਹੜੀ ਕਣਕ ਆੜ੍ਹਤੀਆਂ ਨੇ ਆਪਦੀ ਢੋਈ ਆ ਕੋਲੋਂ ਕਿਰਾਇਆ ਦੇ ਕੇ, ਉਹ ਜਿਹੜਾ ਇਹਦਾ ਕਣਕ ਹੋਲਡਰ ਆ ਇਹਦੇ ਕੋਲ ਜਿਹਦੇ ਵਿੱਚ ਚਾਰਜਰ ਆ, ਉਹ ਇਹਨਾਂ ਦਾ ਕਿਰਾਇਆ ਦਿੱਤਾ ਜਾਵੇ ਤੇ ਨਹੀਂ ਤੇ ਵੀ ਤੋਂ ਵੱਡਾ ਐਕਸ਼ਨ ਲਿਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
पंकज मंडल।
कितने दिन से बैठे हो मंडी में?
सर, ये मंडी तो चला तो 10-12 दिन ही, उसके बाद 1.5 महीने से बैठे हैं और ये अपने पल्लों खा रहे हैं सिर्फ रोजी रोटी भी। अब तो वो भी खत्म हो गया, जो रोजी कमाए थे वो भी सब खत्म हो गया। अब 2 महीने से बैठे बैठे लेबर सब चला गया, राखी रख रहे हैं, बोरी रोज चोरी हो रहा है, 5-10 बोरी।
अब क्या मांग क्या कर रहे हो पंजाब
मांग की सरकार जल्दी से हम लोग का बोरी उठाए, हम लोग फिर वापस घर जाएं।
दे दीजिए, गड्डी दीजिए हम लोग को।
और कितने लोग हैं आप यहाँ पर?
अभी तो हम लोग 40-50 हैं, थे तो 200-300, लेकिन सब चला गया वापस।
कहाँ के रहने वाले हो आप?
बिहार से।
आपने कोई बोला नहीं ऊपर अधिकारी को, किसी को?
बोलते थे, कोई तो आते नहीं है। जब भी आए पहले कमेटी वाले तो बोले तो वो सब देख के सब चले जाते हैं।
क्या नाम है आपका?
मनोहर कुमार मंडल।
क्या बात है, आप जो नारेबाजी कर रहे हैं?
बात सरदार जी ये है कि हम 10 दिन काम किए हैं, 2 महीना बैठ के यहाँ पर खा रहे हैं, रोजी रोटी सारा हमारा मर गया। जो स्थिति अभी चल रहा है, जो स्थिति अभी जहाँ चलेगा, हम सब यहाँ घूर के नहीं आएंगे पंजाब।
अगले बार फिर नहीं आएंगे।
अगले सीजन से नहीं आएंगे यहाँ पर, क्योंकि हम सबको कमाई नहीं होगा। हम सब यहाँ क्या आके क्या करेंगे?
तो क्या बात क्या है, माल नहीं उठा रहे?
बात क्या है सरदार जी, मैं 10 दिन काम के बोरी नहीं उठा रहा है, 2 महीने इधर बैठा हुआ है। क्या क्या कमाएंगे, क्या कमाएंगे, क्या खाएंगे, क्या उधर हमारा बाल बच्चा खाएगा?
बैठ के खा रहे हैं रोज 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 बोरी चोरी होता है।
अब मांग क्या करते हो?
मांग करते हैं यार, इसीलिए सरदार जी हमारा बोरी चुक के लेके चले जाओ, हम सब अपना घर चला जाएंगे।